ਬੰਦੇ ਬੈਠੇ ਨੇ ਬਾਹਰ।
ਬਿਲਕੁਲ ਜੀ, ਸਰਕਾਰ ਨੇ ਤਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਇਸ ਕਰਕੇ ਚੁੱਕਿਆ ਸੀ ਕਿ ਇਹ ਮੋਰਚਾ ਫੇਲ ਹੋ ਜਾਏਗਾ, ਲੇਕਿਨ ਉਹਨਾਂ ਦੀ ਜਿਹੜੀ ਸਕੀਮ ਆ ਉਹ ਧਰੀ ਧਰਾਈ ਰਹਿ ਗਈ ਹੈ। ਸਰਦਾਰ ਜਗਜੀਤ ਸਿੰਘ ਡੱਲੇਵਾਲ ਕੱਲ੍ਹ ਦਾ ਜਦੋਂ ਉਹਨੂੰ ਚੁੱਕ ਕੇ ਲੈ ਗਏ ਨੇ, ਉਸ ਤੋਂ ਬਾਅਦ ਅੰਨ ਦਾ ਖਾਣਾ ਦੂਰ ਦੀ ਗੱਲ, ਉਹਨਾਂ ਨੇ ਪਾਣੀ ਵੀ ਜਿਹੜਾ ਛੱਡਤਾ ਤੇ ਨਾਲ ਜਿਹੜੀ ਦਵਾਈ ਖਾਂਦੇ ਸੀ ਉਹ ਦਵਾਈ ਵੀ ਛੱਡਤੀ। ਤੇ ਦੂਸਰੇ ਉਹਨਾਂ ਦੀ ਥਾਂ ਤੇ ਉਹਨਾਂ ਨੂੰ ਚੁੱਕ ਕੇ ਲੈ ਗਏ ਨੇ ਤੇ ਇੱਥੇ ਸਰਦਾਰ ਸੁਖਜੀਤ ਸਿੰਘ ਜੀ ਜਿਹੜੇ ਨੇ ਹਰਦੋ ਝੰਡੇ, ਉਹ ਬੈਠ ਗਏ ਨੇ ਇੱਥੇ। ਔਰ ਇਹ ਚੜ੍ਹਦੀ ਕਲਾ ਜਦ ਚੜ੍ਹਦੀ 'ਚ ਰਹੇਗਾ। ਤੇ ਮੈਂ ਤੁਹਾਡੇ ਚੈਨਲ ਦੇ ਰਾਹੀਂ ਸਮੁੱਚੇ ਪੰਜਾਬ ਹੀ ਨਹੀਂ ਦੇਸ਼ ਵਾਸੀਆਂ ਨੂੰ ਇਹ ਗੱਲ ਬੇਨਤੀ ਕਰਨੀ ਚਾਹੁੰਦਾ ਕਿ ਇਹ ਜਿਹੜੀ ਲੜਾਈ ਹੈ ਇਹ ਇਕੱਲੇ ਪੰਜਾਬ ਦੀ ਜਾਂ ਹਰਿਆਣੇ ਦੀ ਨਹੀਂ, ਇਹ ਲੜਾਈ ਪੂਰੇ ਦੇਸ਼ ਦੇ ਕਿਸਾਨਾਂ ਇਕੱਲਿਆਂ ਦੀ ਨਹੀਂ, ਇਹ ਕਾਰਪੋਰੇਟਾਂ ਨੂੰ ਛੱਡ ਕੇ ਬਾਕੀ ਸਮੁੱਚੇ ਵਰਗਾਂ ਦੀ ਆ, ਚਾਹੇ ਉਹ ਟਰਾਂਸਪੋਰਟਰ ਹੈ, ਚਾਹੇ ਉਹ ਮੁਲਾਜ਼ਮ ਹੈ, ਚਾਹੇ ਮਜ਼ਦੂਰ ਹੈ ਤੇ ਚਾਹੇ ਛੋਟਾ ਕਾਰਖਾਨੇਦਾਰ ਹੈ, ਦੁਕਾਨਦਾਰ ਹੈ, ਇਹ ਸਮੁੱਚੇ ਲੋਕਾਂ ਦੀ ਲੜਾਈ ਹੈ। ਤੇ ਅੱਜ ਇਸ ਲੜਾਈ ਦੇ ਵਿੱਚ ਉਹਨਾਂ ਨੂੰ ਆਪਣਾ ਯੋਗਦਾਨ ਪਾਉਣਾ ਚਾਹੀਦਾ ਤੇ ਇੱਥੇ ਪਹੁੰਚਣਾ ਚਾਹੀਦਾ, ਇੱਕ ਲੋਕ ਲਹਿਰ ਬਣਨੀ ਚਾਹੀਦੀ ਹੈ। ਔਰ ਇਹ ਵੀ ਗੱਲ ਤੁਸੀਂ ਵੇਖ ਰਹੇ ਹੋ ਕਿ ਕੱਲ੍ਹ ਦਾ ਜਦੋਂ ਦਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਗਏ ਨੇ ਤੇ ਲੋਕਾਂ ਦੇ ਵਿੱਚ ਕਿੰਨਾ ਰੋਹ ਆ। ਹੁਣ ਲੋਕਾਂ ਦੇ ਜਜ਼ਬਾਤਾਂ ਨੂੰ ਅਸੀਂ ਰੋਕ ਰੋਕ ਕੇ ਰੱਖ ਰਹੇ ਹਾਂ ਤੇ ਹੁਣ ਇਹ ਵੀ ਜੋਸ਼ ਹੈ ਦੇ ਵਿੱਚ। ਮੈਂ ਇਸ ਕਰਕੇ ਤੁਹਾਡੇ ਚੈਨਲ ਦੇ ਰਾਹੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇੱਕ ਚੇਤਾਵਨੀ ਵੀ ਦੇਣੀ ਚਾਹੁੰਦਾ ਵੀ ਜਿਸ ਤਰ੍ਹਾਂ ਤੁਸੀਂ ਅੱਗੇ ਡੱਲੇਵਾਲ ਸਾਹਿਬ ਨੂੰ ਲੈ ਗਏ ਜੇ, ਤੇ ਜੇ ਹੁਣ ਕੋਈ ਇਸ ਤਰ੍ਹਾਂ ਦੀ ਹਰਕਤ ਕੀਤੀ ਤੇ ਕਿਤੇ ਉਹ ਨਾ ਹੋਵੇ ਵੀ ਸਾਡੇ ਕੋਲ ਮੁੜ ਕੇ ਫਿਰ ਮੁੜ ਕੇ ਕੰਟਰੋਲ ਨਾ ਹੋਵੇ, ਕਿਉਂਕਿ ਨੌਜਵਾਨਾਂ ਦੇ ਮਨਾਂ ਵਿੱਚ ਗੁੱਸਾ ਬਹੁਤ ਰੋਸ ਆ ਕਿ ਕਿਉਂ ਲੈ ਗਏ, ਵੀ ਸਾਨੂੰ ਇਹ ਅੱਗੇ ਵੀ ਨਹੀਂ ਜਾਣ ਦਿੰਦੇ, ਸਾਡੀਆਂ ਮੰਗਾਂ ਵੀ ਨਹੀਂ ਮੰਨਦੇ ਤੇ ਸਾਨੂੰ ਹੁਣ ਆਪਣੀ ਮਤਲਬ ਕਿ ਸ਼ਾਂਤਮਈ ਤਰੀਕੇ ਨਾਲ ਇਹ ਮਰਨ ਵੀ ਨਹੀਂ ਦਿੰਦੇ। ਇਸ ਕਰਕੇ ਉਹ ਆ ਤੇ ਜੇ ਇੱਥੇ ਕਿਸੇ ਕਿਸਮ ਦੀ ਕੋਈ ਹੋਣ ਤੇ ਉਹ ਕਿਤੇ ਉਹ ਨਾ ਹੋਵੇ ਕੋਈ ਮਾੜੇ, ਜੇ ਕੋਈ ਕਿਸੇ ਘਟਨਾ ਵਾਪਰਦੀ ਹੈ ਤਾਂ ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਤੇ ਸਰਕਾਰਾਂ ਦੀ ਹੋਏਗੀ। ਤੇ ਦੂਸਰੇ ਤੱਕ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਸਮੁੱਚੇ ਦੇਸ਼ ਵਾਸੀਆਂ ਨੂੰ ਕਿ ਇਹ ਸਮੁੱਚੇ ਲੋਕਾਂ ਦਾ ਸੰਘਰਸ਼ ਹੈ, ਉਹਨਾਂ ਨੂੰ
ਕਿਸ ਤਰ੍ਹਾਂ ਦੇਖਦੇ ਹੋ ਕਿ ਸਰਬਜੀਤ ਸਿੰਘ ਖਾਲਸਾ ਕੱਲ੍ਹ ਮਿਲਣ ਦੇ ਵਾਸਤੇ ਡੱਲੇਵਾਲ ਸਾਹਿਬ ਨੂੰ ਗਏ ਸੀ ਡੀਐਮਸੀ, ਪਰ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਦੀ ਮੁਲਾਕਾਤ ਨਹੀਂ ਹੋਣ ਦਿੱਤੀ ਉਹਨਾਂ ਨੂੰ?
ਦੇਖੋ, ਉਹ ਪੰਜਾਬ ਤੋਂ ਹਲਕਾ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ, ਔਰ ਜਦੋਂ ਮੈਂਬਰ ਪਾਰਲੀਮੈਂਟ ਬਣ ਗਿਆ ਤੇ ਪੂਰੇ ਦੇਸ਼ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਇੱਕ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਉਹਨੂੰ ਉੱਥੇ ਜਾਣ ਨਹੀਂ ਦਿੱਤਾ। ਤੇ ਡੱਲੇਵਾਲ ਸਾਹਿਬ ਦੇ ਨਾਲ ਜੇ ਉਹ ਆਪਣਾ ਜਾ ਕੇ ਤੇ ਬਲਕਿ ਸਰਸਰੀ ਤੌਰ ਤੇ ਇੱਕ ਮਿਲਣਾ, ਸ਼ਿਸ਼ਟਾਚਾਰ ਦੇ ਤੌਰ ਤੇ ਉਹਨਾਂ ਨੇ ਮਿਲਣਾ ਸੀ, ਕਿਉਂਕਿ ਮੈਂਬਰ ਪਾਰਲੀਮੈਂਟ ਤੇ ਉਹਨਾਂ ਨੂੰ ਇਹ ਹੈ ਕਿ ਇੱਕ ਉਹਨਾਂ ਦੇ ਜ਼ਿਲ੍ਹੇ ਦਾ ਵੀ ਤੇ ਉੱਥੋਂ ਨੇ ਇੱਕ ਉਹ ਕਿਸਾਨ ਆਗੂ ਆ, ਬਹੁਤ ਵੱਡਾ ਲੀਡਰ ਹੈ ਤੇ ਉਹ ਮੈਂਬਰ ਪਾਰਲੀਮੈਂਟ ਹੈ, ਜੇ ਉਹਨੂੰ ਮਿਲਣ ਗਏ ਨੇ ਤੇ ਕਿਉਂ ਨਹੀਂ ਮਿਲਣ ਦਿੱਤਾ?
ਠੀਕ ਹੋ ਬਈ? ਆਪਣਾ ਵਾਲਾ ਕਿੱਥੇ ਕੈਮਰਾ? ਉਹ ਹੈਗੇ। ਅੱਛਾ।
ਇਹ ਤਾਂ ਸਰਕਾਰਾਂ ਤੇ ਨਾ ਮਿਲਣ ਦੇਣ ਦੇ ਨਾਲ ਕਿੰਨਾ ਕੁ ਫਰਕ ਪੈ ਜਾਊਗਾ? ਕੀ ਉੱਥੇ ਇਸ ਚੀਜ਼ ਦਾ ਲੋਕਾਂ ਦੇ ਉੱਤੇ ਪ੍ਰਭਾਵ ਇਹ ਚੰਗਾ ਜਾਏਗਾ, ਮਾੜਾ ਜਾਏਗਾ? ਜੇ ਉਹ ਮਿਲ ਕੇ ਆਉਂਦਾ ਤੇ ਗੱਲ ਚੰਗੀ ਸੀ, ਉਹਦਾ ਮੈਸੇਜ ਵਧੀਆ ਜਾਣਾ ਸੀ। ਜੇ ਨਹੀਂ ਮਿਲਣ ਦਿੱਤਾ ਤੇ ਇਹ ਚੰਗਾ ਨਹੀਂ ਕੀਤਾ, ਮਾੜਾ ਮਾੜਾ ਕੀਤਾ। ਸੋ ਉਹ ਲੋਕਾਂ ਦਾ ਨੁਮਾਇੰਦਾ ਸੀ, ਉਹਨੂੰ ਮਿਲ।
ਬਿਲਕੁਲ, ਇਹ ਸਨ ਸਾਡੇ ਨਾਲ ਬਲਦੇਵ ਸਿੰਘ ਸਿਰਸਾ, ਜਿਨ੍ਹਾਂ ਨੇ ਕਿਹਾ ਹੈ ਕਿ ਸਰਕਾਰ ਨੇ
ਮਤਲਬ ਸਰਕਾਰ ਖੂਨ ਖਰਾਬਾ ਚਾਹੁੰਦੀ ਆ। ਅਗਰ ਸਾਡੇ ਲੋਕ ਉਸ ਟਾਈਮ ਜਾਗ ਜਾਂਦੇ, ਕਲੈਸ਼ ਹੁੰਦਾ, ਨੁਕਸਾਨ ਹੁੰਦਾ। ਸਰਕਾਰ ਕੋਈ ਸਮਝਣ ਵਾਲੀ ਗੱਲ ਨਹੀਂ ਕਰਦੀ। ਸਰਕਾਰ ਮੰਗਾਂ ਮਨਾਉਣ ਵਾਸਤੇ ਕੇਂਦਰ ਤੇ ਦਬਾਅ ਪਾਵੇ। ਸਾਡੀਆਂ ਮੰਗਾਂ ਨੇ। ਸਰਕਾਰ ਜਿਹੜਾ ਝੋਨੇ ਦੀ ਸਾਡੀ ਲੁੱਟ ਹੋਈ ਆ, ਉਹਦੀ ਭਰਪਾਈ ਕਰਦੀ ਆ। ਤੁਸੀਂ ਦੇਖਦੇ ਨਾ, ਇਸ ਵਾਰ ਮੰਡੀਆਂ ਤੁਸੀਂ ਰਿਪੋਰਟ ਕਰਨ ਜਾਂਦੇ ਰਹੇ ਹੋ, 400 500 ਰੁਪਈਆ ਕੱਟ ਇੱਕ ਕਿਸਾਨ ਨੂੰ ਲੱਗਦਾ ਰਿਹਾ ਵਾ। ਪੰਜਾਬ ਸਰਕਾਰ ਉਹਦੀ ਭਰਪਾਈ ਕਰਦੇ ਨਾ। ਅਗਰ ਜ਼ਿਆਦਾ ਕਿਸਾਨੀ, ਮੁੱਖ ਮੰਤਰੀ ਕਹਿੰਦਾ ਮੈਂ ਕਿਸਾਨਾਂ ਦਾ ਵਾਂ, ਕਿਸਾਨਾਂ ਨਾਲ ਰਹੂੰਗਾ, ਤੇ ਕਰੇ ਭਰਪਾਈ। ਅੱਜ ਤੱਕ ਅਸੀਂ ਕਹਿੰਦੇ ਹਾਂ ਵੀ ਸੂਬਾ ਸਰਕਾਰ ਅਗਰ ਥੋੜੀ ਜਿਹੀ ਵੀ ਆਪਣੀ ਜ਼ਿੰਮੇਵਾਰੀ ਸਮਝਦੀ ਆ, ਠੀਕ ਹੈ, ਐਮਐਸਪੀ ਕੇਂਦਰ ਸਰਕਾਰ ਦਾ ਕੰਮ ਆ, ਵਪਾਰੀਆਂ ਨੇ ਖਰੀਦਣੀ, ਘੱਟ ਰੇਟ ਤੇ ਖਰੀਦਣੀ, ਬਾਕੀ ਦੀ ਭਰਪਾਈ ਕਰਦੇ। ਅਗਰ ਇਹਨਾਂ ਇਹਨਾਂ ਲੋਕਾਂ ਨਾਲ ਇਹ ਸੁਨੇਹਾ ਤੇ ਸੋ ਬੜੀ ਗਲਤੀ ਕੀਤੀ ਸਰਕਾਰ ਨੇ, ਇਹਦੇ ਨਤੀਜੇ ਭੁਗਤਣੇ ਪੈਣੇ ਆ ਆਉਣ ਵਾਲੇ ਸਮੇਂ ਦੇ ਵਿੱਚ। ਬਾਕੀ ਅਸੀਂ ਸਾਰੇ ਚੜ੍ਹਦੀ ਕਲਾ ਵਿੱਚ ਆ, ਚੜ੍ਹਦੀ ਕਲਾ 'ਚ ਹੀ ਰਹੇਂਗੇ। ਸਰਕਾਰ ਜਿੰਨਾ ਮਰਜ਼ੀ, ਕੇਂਦਰ ਸਰਕਾਰ ਜ਼ੋਰ ਲਾ ਲਿਆ, 13 ਮਹੀਨੇ ਬੈਠੇ ਆ, ਹੁਣ ਵੀ 9 ਮਹੀਨੇ ਬੈਠੇ, ਜ਼ੋਰ ਲਾ ਲਿਆ, ਬੜੀਆਂ ਚਾਲਾਂ ਚੱਲੀਆਂ, ਅੰਦੋਲਨ ਨੂੰ ਫੇਲ ਕਰਦੀਆਂ, ਕਈ ਕੁਛ ਕਰਦੀਆਂ, ਲੇਕਿਨ ਇਹ ਫੇਲ ਨਹੀਂ ਹੁੰਦਾ। ਜਿਹੜੇ ਲੜਨਾ ਲੋਕ ਲੜਦੇ ਹੀ ਆ, ਜਿਨ੍ਹਾਂ ਨੇ ਨਹੀਂ ਲੜਨਾ ਉਹ ਆਪਣੇ ਘਰਾਂ 'ਚ ਏਸੀਆਂ 'ਚ ਬੈਠੇ ਨੇ, ਡਿਬੇਟਾਂ ਤੇ ਆਉਂਦੇ ਨੇ, ਆਪਣੇ ਵੱਖਰੇ ਵੱਖਰੇ ਕਮੈਂਟ ਦਿੰਦੇ ਨੇ, ਦਿੰਦੇ ਰਹਿਣ।